ਬਚਪਨ ਬੇਪਰਵਾਹੀਆਂ ਵਾਲਾ ਜਦੋਂ ਗੁਜ਼ਰ ਜਾਂਦਾ ਤਾਂ ਫਿਰ ਉਮਰ ਦੇ ਪੜਾਅ ਕੁਛ ਇਸ ਤਰ੍ਹਾਂ ਜਾਂਦੇ ਆ ਕਿ ਬੰਦਾ ਪੱਚੀ ਕੁ ਸਾਲ ਤੱਕ ਪੜ੍ਹਦਾ ਲਿਖਦਾ ਸਭ ਕੁਝ ਕਰਦਾ ਹੈ, ਸਭ ਕੁਝ ਕਰਦਾ ਮਤਲਬ ਸਭ ਕੁਝ ਕਰਦਾ ਹੈ। ਫਿਰ ਪੱਚੀ ਤੋਂ ਅਗਲੇ ਜਿਹੜੇ ਪੰਦਰਾਂ ਸਾਲ ਹੁੰਦੇ ਆ ਨਾ, ਉਹ ਵੀ ਬਹੁਤ ਬਹੁਤ ਜ਼ਰੂਰੀ, ਬਹੁਤ ਮਹੱਤਵਪੂਰਨ ਤੇ ਬੜੇ ਸੰਘਰਸ਼ ਭਰਪੂਰ ਹੁੰਦੇ ਆ। ਯਾਨੀ ਚਾਲੀ ਸਾਲ ਤੱਕ ਉਹ ਹੁੰਦਾ ਕੈਰੀਅਰ ਬਣਾਉਣ ਦਾ ਟਾਈਮ, ਘਰ ਬਣਾਉਣ ਦਾ ਟਾਈਮ, ਸ਼ਾਦੀ ਕਰਨ ਦਾ ਟਾਈਮ, ਬੱਚੇ ਕਰਨ ਦਾ ਟਾਈਮ, ਪੈਸਾ ਜੋੜਨ ਦਾ ਟਾਈਮ। ਯਾਨੀ ਇਹੀ ਇੱਕ ਫੇਜ਼ ਹੈ ਜਦੋਂ ਬੰਦੇ 'ਚ ਪੂਰੀ ਊਰਜਾ ਹੁੰਦੀ, ਸਭ ਕੁਝ ਹੁੰਦਾ ਹੈ, ਮੌਕਾ ਹੁੰਦਾ ਹੈ, ਉਹ ਕਰਦਾ ਵੀ ਹੈ। ਕੁਝ ਫੇਲ ਹੋ ਜਾਂਦੇ ਨੇ, ਕੁਝ ਪਾਸ ਹੋ ਜਾਂਦੇ ਨੇ। ਪਰ ਚਾਲੀ ਤੋਂ ਬਾਅਦ ਇੱਕ ਐਸੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਜਿਹੜੀ ਮੈਂ ਜੀ ਰਿਹਾ, ਕੁਛ ਹੱਦ ਤੱਕ ਕਹਿ ਲਓ ਬਿਤਾ ਵੀ ਲਈ ਹੈ। ਇਹ ਐਸੀ ਜ਼ਿੰਦਗੀ ਹੈ ਜਿਹੜੀ ਮੇਰੇ ਖਿਆਲ ਦੇ ਨਾਲ, ਮੇਰੀ ਨਜ਼ਰ ਦੇ ਵਿੱਚ, ਜਦੋਂ ਮੈਂ ਇਸ ਫੇਜ਼ ਦੇ ਵਿੱਚ ਆਇਆ ਚਾਲੀ ਤੋਂ ਪੰਜਾਹ ਵਾਲੇ 'ਚ, ਤਾਂ ਮੈਨੂੰ ਲੱਗਿਆ ਕਿ ਬਿਹਤਰੀਨ ਹੈ। ਜਦੋਂ ਬੰਦੇ ਦੀ ਸਮਝ ਡਿਵੈਲਪ ਹੁੰਦੀ ਹੈ, ਜਦੋਂ ਕੁਛ ਹੱਦ ਤੱਕ ਬੰਦਾ ਆਪਣੇ ਪੈਰਾਂ ਤੇ ਵੀ ਆ ਜਾਂਦਾ ਹੈ, ਘਰ ਵੀ ਬਣ ਜਾਂਦੇ ਨੇ। ਹਾਂ, ਜੋ ਅਸਫਲ ਰਹਿ ਜਾਂਦੇ ਆ ਉਹਨਾਂ ਦੇ ਦਰਦ, ਉਹਨਾਂ ਦੀਆਂ ਤਕਲੀਫਾਂ ਮੈਂ ਸਮਝ ਸਕਦਾ, ਉਹ ਅੱਡ ਆ। ਪਰ ਇਸ ਉਮਰ ਚ ਆ ਕੇ ਮੈਂ ਜਿਵੇਂ ਕਿਹਾ ਕਿ ਜੀਣ ਲਈ ਇਹ ਬਿਹਤਰੀਨ ਉਮਰ ਹੋ ਸਕਦੀ ਹੈ, ਪਰ ਇਹਦੇ ਵਿੱਚ ਫਿਰ ਅਗਾਂਹ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ। ਸ਼ੂਗਰ ਹੋ ਗਿਆ ਜੀ, ਬੀਪੀ ਹੋ ਗਿਆ ਜੀ, ਨੀਂਦ ਦੀ ਸਮੱਸਿਆ, ਕਿੰਨੀਆਂ ਸਮੱਸਿਆਵਾਂ ਨੇ। ਤੇ ਮੈਨੂੰ ਮੇਰੇ ਨਾਲ ਦੇ ਜਿਹੜੇ ਮੇਰੇ ਹਮ ਉਮਰ ਨੇ, ਹਮਸਾਇਆ ਰਹੇ ਨੇ, ਦੋਸਤ ਨੇ, ਉਹ ਅਕਸਰ ਪੁੱਛਦੇ ਆ ਕਿ ਪੰਜਾਹ ਤੇਰੀ ਵੱਜਣ ਵਾਲੀ ਹੈ ਤੇ ਕੰਮ ਤੇਰਾ ਠੀਕ ਠਾਕ ਆ। ਇਸੇ ਤਰ੍ਹਾਂ ਬਹੁਤ ਸਾਰੇ <laughs> ਮੈਸੇਜ ਵੀ ਆ ਜਾਂਦੇ ਆ ਕਿ ਬਾਈ ਕਿਵੇਂ, ਕੀ ਹਿਸਾਬ ਕਿਤਾਬ ਆ ਤੁਹਾਡਾ। ਤਾਂ ਮੈਂ ਇੱਕ ਛੋਟਾ ਜਿਹਾ ਸੂਤਰ ਦੇਣ ਵਾਸਤੇ, ਛੋਟਾ ਜਿਹਾ ਨੁਕਤਾ ਦੇਣ ਵਾਸਤੇ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਜਿਹੜੇ ਚਾਲੀ ਨੇ ਉਹਨਾਂ ਵਾਸਤੇ ਵੀ, ਚਾਲੀ ਤੋਂ ਪੰਜਾਹ ਦੇ ਦਰਮਿਆਨ ਨੇ ਉਹਨਾਂ ਵਾਸਤੇ ਵੀ, ਤੇ ਖਾਸ ਤੌਰ ਤੇ ਜਿਹੜੇ ਤੀਹ ਤੋਂ ਚਾਲੀ ਆ ਰਹੇ ਆ, ਉਸ ਸਫ਼ਰ ਦੇ ਦੌਰਾਨ ਆ, ਉਹਨਾਂ ਵਾਸਤੇ ਵੀ, ਤੇ ਹਾਂ ਨੌਜਵਾਨਾਂ ਵਾਸਤੇ ਵੀ ਹੋ ਸਕਦਾ। ਕਿਉਂ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੀਆਂ ਦੁਆਵਾਂ ਉਹ ਜਿਉਂਦੇ ਰਹਿਣ, ਸਿਹਤਯਾਬ ਰਹਿਣ, ਤਾਂ ਉਹਨਾਂ ਨੇ ਵੀ ਨੋਟੀ ਐਟ forty ਹੀ ਬਣਨਾ ਹੈ। ਖੈਰ ਦੇਖੋ, ਜੋ ਨਿਚੋੜ ਹੈ ਕਹਾਣੀ ਦਾ, ਦਰਅਸਲ ਕੀ ਹੈ ਕਿ ਆਪਣੀ ਜੇ ਬਾਡੀ ਦੇਖੀਏ ਤਾਂ ਉਹਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੋ ਟੈਂਕ ਹੈ। ਇੱਕ ਟੈਂਕ ਹੈਗਾ ਜੇ ਸ਼ੂਗਰ ਦਾ ਤੇ ਦੂਜਾ ਫੈਟ ਦਾ।
ਠੀਕ ਹੈ ਨਾ ਜੀ? ਸੋ ਜਿਹੜਾ ਸਾਡਾ ਸਿਹਤਮੰਦ ਸਰੀਰ ਆ, ਉਹ ਇਹਨਾਂ ਦੋਵਾਂ ਟੈਂਕਾਂ ਦੇ ਦਰਮਿਆਨ ਕਹਿ ਲਓ ਕਿ ਸਵਿਚਿੰਗ ਕਰਦਾ ਹੈ। ਚਾਲੀ ਸਾਲ ਜਦੋਂ ਬੰਦਾ ਉਮਰ ਹੰਢਾ ਲੈਂਦਾ ਤੇ ਹੌਲੀ ਹੌਲੀ ਇਹ ਜਿਹੜੀ ਸਵਿਚਿੰਗ ਹੈ ਨਾ, ਜਾਂ ਕਹਿ ਲਓ ਇਹ ਜਿਹੜਾ ਸਵਿਚ ਆ, ਇਹ ਸਵਿਚ ਜਾਮ ਹੋਣ ਲੱਗ ਜਾਂਦਾ ਤੇ ਫਿਰ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸਰੀਰ ਸਿਰਫ ਸ਼ੂਗਰ ਤੇ ਟਿਕ ਜਾਂਦੇ ਆ। ਇਹਦੇ ਵਿੱਚ ਮਸਲ ਘਟਨੇ ਸਟਾਰਟ ਹੋ ਜਾਂਦੇ ਆ, ਜੋ ਕਿ ਫੈਟ ਬਰਨ ਦਾ ਅਹਿਮ ਹਿੱਸਾ ਹੁੰਦਾ ਹੈ, ਮੋਟਾਪੇ ਦਾ, ਯਾਨੀ ਜਿਹੜਾ ਮੋਟਾਪੇ ਤੋਂ ਬਚਾਉਂਦਾ ਹੈ। ਇਹੀ ਇੱਕ ਕਹਿ ਲਓ ਕਿ ਸਾਡੇ ਬਾਡੀ ਦਾ ਖੂਬਸੂਰਤ ਪ੍ਰੋਸੈਸ ਹੈ। ਤਾਂ ਹੁਣ ਹੁੰਦਾ ਕੀ ਹੈ ਕਿ ਸਰੀਰ ਦਾ ਜਿਹੜਾ ਕਾਰਟੀਸੋਲ ਹੈ, ਰਾਤ ਭਰ ਲੀਵਰ ਤੋਂ ਸ਼ੂਗਰ ਨੂੰ ਬਾਹਰ ਕੱਢਦਾ ਹੈ। ਫਿਰ ਸਵੇਰ ਸਵੇਰ ਤੁਹਾਨੂੰ ਪਤਾ ਹੀ ਹੈ, ਥਕਾਵਟ ਹੈ ਜੀ, ਆਵਾਜ਼ ਆ ਰਹੀ ਹੈ, ਦੁਪਹਿਰ ਦੇ ਵਿੱਚ ਨੀਂਦ, ਫਿਰ ਆ ਜਿਹੜੀ ਜਗ੍ਹਾ ਇੱਥੇ ਚਰਬੀ ਜੰਮਣੀ ਸਟਾਰਟ ਹੋ ਜਾਂਦੀ ਹੈ। ਇਹੀ ਇੱਕ ਨਿਚੋੜ ਹੈ ਚਾਲੀ ਤੋਂ ਬਾਅਦ ਦਾ ਨਾ, ਥੋੜਾ ਮਤਲਬ ਕਿ ਸਮਝਣ ਦੀ ਜ਼ਰੂਰਤ ਹੈ। ਹੁਣ ਇਹਦੇ ਵਿੱਚ ਮੈਂ ਇੱਕ ਮਹੱਤਵਪੂਰਨ ਤੱਤ ਕੱਢਿਆ ਕਿ ਜੇ ਤੁਸੀਂ ਰਾਤ ਦੀ ਰੋਟੀ ਜਿਹੜੀ ਹੈ ਉਹ ਵੇਲੇ ਨਾਲ ਖਾ ਲਓ ਤਾਂ ਉਹ ਬਹੁਤ ਵਧੀਆ ਹੈ। ਯਾਨੀ ਘੱਟੋ ਘੱਟ ਜਿਹੜਾ ਤੁਹਾਡਾ ਭੋਜਨ ਰਾਤ ਨੂੰ ਖਾਧਾ ਹੈ ਤੇ ਅਗਲੇ ਦਿਨ ਜਿਹੜਾ ਲੈਣਾ ਹੈ, ਯਾਨੀ ਡਿਨਰ ਨੂੰ ਕਹਿ ਲਓ ਤੇ ਫਿਰ ਨਾਸ਼ਤੇ ਨੂੰ ਲੈ ਲਓ, ਕਿ ਡਿਨਰ ਤੇ ਨਾਸ਼ਤੇ ਦੇ ਵਿੱਚ ਤੁਹਾਡਾ ਜਿਹੜਾ ਆ ਨਾ ਉਹ ਘੱਟੋ ਘੱਟ ਬਾਰਾਂ ਦਾ, ਜੇ ਹੋ ਸਕੇ ਤੇ ਚੌਦਾਂ ਘੰਟਿਆਂ ਦਾ ਗੈਪ ਹੋਣਾ ਚਾਹੀਦਾ, ਫਰਕ ਹੋਣਾ ਚਾਹੀਦਾ। ਯਾਨੀ ਰੋਟੀ ਜੇ ਤੁਸੀਂ, ਮੈਂ ਤੇ ਵੈਸੇ ਪੰਜ ਵਜੇ ਖਾ ਲੈਂਦਾ, ਪੰਜ, ਸਾਢੇ ਪੰਜ, ਹੱਦ ਛੇ, ਤੇ ਜੇ ਹੋ ਸਕੇ ਸੱਤ, ਤੇ ਜਾਂ ਐਂਡ ਵਾਲਾ ਪੁਆਇੰਟ ਹੈ ਨਾ ਜਿਹੜਾ ਅੱਠ, ਉਦੋਂ ਤੱਕ ਰੋਟੀ ਨਿਬੇੜ ਲਓ ਤੇ ਯਾਨੀ ਅਗਲੇ ਦਿਨ ਫਿਰ ਤੁਸੀਂ ਅੱਠ ਵਜੇ ਤੱਕ ਚਲੇ ਜਾਓਗੇ, ਬਾਰਾਂ ਘੰਟੇ ਲਾ ਲਈਏ ਤਾਂ ਸੌਖਿਆਂ ਹੋ ਜਾਂਦਾ ਕੰਮ। ਪਰ ਇਹਦੀ ਜਿਹੜੀ ਸ਼ੁਰੂਆਤ ਹੈ ਨਾ, ਠੀਕ ਹੈ, ਔਖੀ ਹੈ, ਹੋ ਜਾਂਦੀ ਹੈ। ਹਾਂ, ਇਸ ਦਰਮਿਆਨ ਪਾਣੀ ਪੂਣੀ ਪੀਂਦੇ ਰਹੋ ਯਾਰ, ਕੋਈ ਚੱਕਰ ਨਹੀਂ ਹੈਗਾ। ਹਰਬਲ ਚਾਹ ਵਗੈਰਾ ਵੀ ਕੋਈ ਲੈ ਸਕਦਾ ਹੈ ਸਵੇਰੇ ਉੱਠ ਕੇ ਤਾਂ ਲੈ ਲਵੇ, ਕੋਈ ਦਿੱਕਤ ਨਹੀਂ ਹੈ ਉਹਦੇ 'ਚ। ਬਲੈਕ ਕਾਫੀ ਬੜੀ ਮਹੱਤਵਪੂਰਨ ਹੈ। ਤੇ ਸਵੇਰ ਦੀ ਸ਼ੁਰੂਆਤ ਜਿਹੜੀ ਹੈ ਨਾ ਉਹ ਸਿੱਧੀ ਅੰਨ ਨਾਲ ਨਾ ਕਰਕੇ, ਮੇਰੇ ਖਿਆਲ ਦੇ ਨਾਲ ਜੇ ਤੁਸੀਂ ਆਂਡੇ ਖਾ ਲੈਂਦੇ ਹੋ ਤੇ ਮੱਚ ਬੈਟਰ ਹੈ, ਜੇ ਨਹੀਂ ਤੇ ਪਨੀਰ ਵਗੈਰਾ ਜਿਹੜਾ ਤੜਕ ਲਓ ਆਪਦਾ, ਭੁਰਜੀ ਭਰਜੀ ਬਣਾ ਲਓ, ਸਪਰਾਊਟ ਮੂੰਗ ਜਿਹੜੀ ਹੁੰਦੀ ਹੈ, ਜਾਂ ਅੱਜ ਕੱਲ੍ਹ ਇੱਕ ਹੋਰ ਜ਼ਬਰਦਸਤ ਚੀਜ਼ ਹੈ, ਵੇਸਣ ਦਾ ਪੂੜਾ ਨਹੀਂ, ਉਹ ਬਣਾ ਲਓ ਯਾਰ, ਬੜੀ ਜ਼ਬਰਦਸਤ ਚੀਜ਼ ਹੈ। ਇਹਦੇ ਨਾਲ ਕੀ ਹੈ ਕਿ ਸ਼ੂਗਰ ਲੈਵਲ ਜਿਹੜਾ ਹੈ ਉਹ ਕੁਝ ਘੰਟੇ ਤੱਕ ਸਥਿਰ ਰਹਿੰਦਾ ਹੈ ਤੇ ਦਿਨ ਦੇ ਵਿੱਚ ਜਿਹੜੀ ਉਹ ਫੈਟ ਹੁੰਦੀ ਆ ਉਹਨੂੰ ਫਿਰ ਬਰਨ ਕਰਨਾ ਬੜਾ ਆਸਾਨ ਰਹਿ ਜਾਂਦਾ ਹੈ। ਮੈਂ ਇਸੇ ਤਰ੍ਹਾਂ ਹੀ ਕਰਦਾ ਜੀ, ਮੇਰੀ ਰੂਟੀਨ ਜਿਹੜੀ ਆ ਉਹ ਬਿਲਕੁਲ ਇਸੇ ਤਰ੍ਹਾਂ ਦੀ ਹੈ। ਰੋਟੀ ਮੈਂ ਸ਼ਾਮ ਨੂੰ ਨਿਬੇੜ ਦਿੰਦਾ, ਜਿਵੇਂ ਮੈਂ ਕਿਹਾ ਕਿ ਪੰਜ ਤੋਂ ਛੇ ਦੇ ਦਰਮਿਆਨ, ਅਗਲੇ ਦਿਨ ਮੈਂ ਸੱਤ ਤੋਂ ਅੱਠ ਦੇ ਦਰਮਿਆਨ ਸਵੇਰੇ ਆਹੀ ਚੀਜ਼ ਲੈਣਾ, ਬਲੈਕ ਕਾਫੀ ਜਾਂ ਕੁਝ ਨਟਸ ਲੈ ਲਏ ਜਾਂ ਵੇਸਣ ਦਾ ਪੂੜਾ ਲੈ ਲਿਆ ਜਾਂ ਆਂਡੇ ਲੈ ਲਏ। ਇਹ ਮੇਰਾ ਸ਼ੁਰੂਆਤੀ ਭੋਜਨ ਦਾ, ਮੈਂ ਆਪਣਾ ਵੀ ਦੱਸ ਦਿੰਦਾ। ਫਿਰ ਘੱਟੋ ਘੱਟ ਸਵੇਰੇ ਉੱਠ ਕੇ ਯਾਰ ਬਿਨਾਂ ਖਾਧੇ ਤੋਂ ਤੇਜ਼ ਚੱਲੋ, ਕੋਈ ਸਾਈਕਲਿੰਗ ਕਰ ਲਓ, ਤੈਰਾਕੀ ਕਰ ਲਓ, ਵੀਹ ਮਿੰਟ ਕਰ ਲਓ, ਜ਼ਿਆਦਾ ਨਹੀਂ ਹੈ ਤਾਂ ਵੀਹ ਪੱਚੀ ਮਿੰਟ ਤੇ ਜ਼ਰੂਰ ਕਰੋ। ਇਹਦੇ ਨਾਲ ਫੈਟ ਟੈਂਕ ਦੇ ਵਿੱਚ ਜੋ ਊਰਜਾ ਚਾਹੀਦੀ ਹੁੰਦੀ ਹੈ ਨਾ, ਉਹ ਮਿਲ ਜਾਂਦੀ ਹੈ ਸਭ। ਤੇ ਜਿਹੜੇ ਮਸਲ ਟਾਈਟ ਕਰਨ ਲਈ ਸੌਖਾ ਤਰੀਕਾ ਇਹ ਹੁੰਦਾ ਕਿ ਉਹ ਡੰਡ ਬੈਠਕਾਂ ਮਾਰਦੇ ਰਹੋ ਯਾਰ। ਜੇ ਹੋਰ ਕੁਝ ਨਹੀਂ ਕਰ ਸਕਦੇ ਨਾ, ਡੰਡ ਡੁੰਡ ਲਾ ਲਿਆ ਕਰੋ। ਹਾਲਾਂਕਿ ਬਈ ਜੇ ਬੈਠਕਾਂ ਵੱਜਦੀਆਂ ਹੋਣ ਤੇ ਉਹਦੇ ਨਾਲ ਦੀ ਰੀਸ ਨਹੀਂ ਹੈ। ਜੇ ਤੁਸੀਂ ਵੱਡੀ ਐਕਸਰਸਾਈਜ਼ ਨਹੀਂ, ਜਿਵੇਂ ਜਿਮ ਵਾਲੀ ਭਾਰੀ ਐਕਸਰਸਾਈਜ਼ ਨਹੀਂ ਕਰ ਸਕਦੇ, ਮੈਂ ਉਹ ਕਰਦਾ ਜੀ, ਮੈਂ ਤੇ ਲਗਾਤਾਰ ਕਰਦਾ। ਤੇ ਖੈਰ ਗੱਲ ਇਹ ਆ ਕਿ ਜੇ ਇਸ ਤਰ੍ਹਾਂ ਦੀ ਐਕਸਰਸਾਈਜ਼ ਆਪਾਂ ਕਰਨ ਲੱਗ ਗਏ, ਸ਼ੁਰੂਆਤ ਕਰਨ ਲੱਗੇ, ਉਹ ਵਧੇਗੀ ਵੀ। ਤਾਂ ਉਸ ਤੋਂ ਬਾਅਦ ਫਿਰ ਤੁਸੀਂ ਆਪਦੀ ਰੋਟੀ, ਚੌਲ, ਮਿਲਟਸ, ਫਲ ਫਰੂਟ ਖਾ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਤੇ ਗੱਲ ਇਹ ਆ ਕਿ ਬਾਕੀ ਦਾ ਸਮਾਂ ਜਿਹੜਾ ਹੁੰਦਾ, ਜਦੋਂ ਆਪਾਂ ਇੱਧਰ ਉੱਧਰ ਜਾਂਦੇ ਆ, ਤਾਂ ਫਿਰ ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਫਾਲਤੂ ਜਲਾਲਤੂ, ਇਹਨਾਂ ਤੋਂ ਟਾਲਾ ਰੱਖਿਆ ਜਾਵੇ। ਤਾਂ ਮੇਰੇ ਖਿਆਲ ਦੇ ਨਾਲ ਬਈ ਜ਼ਿਆਦਾ ਕਾਰਬਸ ਜਿਹੜੇ ਆ ਨਾ, ਉਹ ਮੂਵਮੈਂਟ ਤੋਂ ਬਾਅਦ ਹੀ ਖਾਓ ਜੇ ਚਾਲੀ ਦੇ ਤੁਸੀਂ ਹੋ ਗਏ ਆ। ਇਹ ਕਹਿ ਲਓ ਕਿ ਕੁਝ ਮੇਰਾ ਆਪਣਾ ਨਿਚੋੜਵਾਂ ਤੱਤਸਾਰ ਹੈ ਤੁਹਾਡੇ ਸਾਹਮਣੇ, ਕੁਝ ਮੈਂ ਜਾਣਕਾਰੀਆਂ ਹਾਸਲ ਕਰਦਾ ਰਹਿਣਾ, ਜ਼ਰੂਰੀ ਵੀ ਹੈ। ਖੈਰ ਇਹ ਮੇਰਾ ਆਪਣਾ ਤਜਰਬਾ, ਆਪਣੀ ਜਿਹੜੀ ਜਾਣਕਾਰੀ ਸੀ ਉਹਨੂੰ ਮੈਂ ਸੁਮੇਲਿਤ ਕਰਕੇ ਤੁਹਾਡੇ ਤੱਕ ਰੱਖਿਆ। ਉਮੀਦ ਕਰਦਾ ਕੰਮ ਆਏਗੀ ਤੁਹਾਡੇ। ਸੋ ਕੰਮ ਦੀ ਚੀਜ਼ ਵੈਸੇ ਕਮ ਦੇਖੀ ਜਾਂਦੀ ਹੈ, ਫਿਰ ਵੀ ਇਸ ਉਮੀਦ ਨਾਲ ਕਿ ਸ਼ੇਅਰ ਜ਼ਰੂਰ ਕਰ ਦੋਗੇ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।